ਸਵਾਗਤ ਹੈ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਅਸੀਂ ਤੁਹਾਨੂੰ ਨੀਡਲ ਵਰਕ ਦੀ ਜਾਣਕਾਰੀ ਦੇਵਾਂਗੇ। ਤੁਹਾਨੂੰ ਅਸੀਂ ਬੇਲ ਬਣਾਉਣ ਦਾ ਤਰੀਕਾ ਦੱਸਾਂਗੇ। ਬੇਲ ਤੁਸੀਂ ਫਰੰਟ ਤੇ ਬਣਾ ਸਕਦੇ ਹੋ, ਬਾਜੂ ਤੇ, ਮੂਹਰੀ ਤੇ, ਘੇਰੇ ਤੇ ਬਣਾ ਸਕਦੇ ਹੋਗੇ। ਬਹੁਤ ਹੀ ਆਸਾਨ ਤਰੀਕਾ ਦੱਸਾਂਗੇ। ਇਸ ਵਿੱਚ ਆਪਾਂ ਦੋ ਕਲਰਾਂ ਦਾ ਇਸਤੇਮਾਲ ਕਰਾਂਗੇ, ਬਰਾਊਨ ਤੇ ਲਾਈਟ ਯੈਲੋ ਕਲਰ। ਦੋ ਕਲਰਾਂ ਦਾ ਇਸਤੇਮਾਲ ਕਰਾਂਗੇ ਜੀ। ਪਹਿਲਾਂ ਇਸ ਨੂੰ ਆਪਾਂ ਟਰੇਸ ਕਰਾਂਗੇ। ਡਿਜ਼ਾਈਨ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੁੰਦਾ। ਇਸ ਨੂੰ ਆਪਾਂ ਕੁੰਡੀ ਤੋਪੇ ਨਾਲ ਤਿਆਰ ਕਰਾਂਗੇ। ਪਹਿਲਾਂ ਆਪਾਂ ਲੰਬੀ ਲਾਈਨ ਬਣਾਵਾਂਗੇ। ਟਰੇਸ ਕਰਨ ਦੇ ਲਈ ਪੇਪਰ ਵੀ ਆਉਂਦੇ ਨੇ, ਉਹਨਾਂ ਨਾਲ ਵੀ ਤੁਸੀਂ ਬਣਾ ਸਕਦੇ ਹੋਗੇ ਫਲਾਵਰ। ਜੇਕਰ ਤੁਸੀਂ ਇਸ ਤਰ੍ਹਾਂ ਹੀ ਟਰੇਸ ਕਰਨਾ, ਇਸ ਤਰ੍ਹਾਂ ਵੀ ਤੁਸੀਂ ਟਰੇਸ ਕਰ ਸਕਦੇ ਹੋ ਜੀ। ਇਸ ਤਰੀਕੇ ਨਾਲ ਆਪਾਂ ਫਲਾਵਰ ਨੂੰ ਬਣਾਵਾਂਗੇ। ਇਹ ਤੁਸੀਂ ਕਿੰਨੀ ਵੀ ਲੰਬੀ ਬੇਲ ਬਣਾ ਸਕਦੇ ਹੋਗੇ, ਕਿਉਂਕਿ ਇਹ ਘੇਰੇ ਤੇ ਵੀ ਬਣ ਜਾਂਦੀ ਹੈ, ਬਾਜੂ ਤੇ, ਮੂਹਰੀ ਤੇ, ਕਿਤੇ ਵੀ ਬਣਾ ਸਕਦੇ ਹੋ ਤੁਸੀਂ। ਜੇਕਰ ਇਕੱਲੇ ਫਲਾਵਰ ਬਣਾਉਣਾ ਚਾਹੁੰਦੇ ਹੋ ਤੁਸੀਂ, ਫਰੰਟ ਦੇ ਉੱਪਰ ਇਕੱਲੇ ਫਲਾਵਰ ਵੀ ਤੁਸੀਂ ਇਹ ਬਣਾ ਸਕਦੇ ਹੋਗੇ। ਇਹ ਜਿਹੜੀਆਂ ਆਪਾਂ ਪੱਤੀਆਂ ਬਣਾਵਾਂਗੇ, ਕੁੰਡੀ ਤੋਪੇ ਦਾ ਡਿਜ਼ਾਈਨ ਬਣਾਵਾਂਗੇ, ਬਰਾਊਨ ਕਲਰ ਨਾਲ ਬਣਾਵਾਂਗੇ। ਜੋ ਸੈਂਟਰ ਦੇ ਵਿੱਚ ਇਸਤੇਮਾਲ ਕਰਾਂਗੇ, ਉਹ ਆਪਾਂ ਲਾਈਟ ਕਲਰ ਦਾ ਇਸਤੇਮਾਲ ਕਰਾਂਗੇ। ਜੇਕਰ ਤੁਹਾਨੂੰ ਡਰਾਇੰਗ ਆਉਂਦੀ ਹੈ ਤਾਂ ਤੁਸੀਂ ਆਸਾਨ ਤਰੀਕੇ ਨਾਲ ਇਹ ਬਣਾ ਸਕਦੇ ਹੋਗੇ ਡਿਜ਼ਾਈਨ। ਇਹ ਆਪਾਂ ਨੇ ਡਿਜ਼ਾਈਨ ਨੂੰ ਟਰੇਸ ਕਰ ਲਿਆ। ਪਹਿਲਾਂ ਆਪਾਂ ਬਰਾਊਨ ਕਲਰ ਦਾ ਇਸਤੇਮਾਲ ਕਰਾਂਗੇ ਇਸ ਦੇ ਵਿੱਚ। ਇਹਦੇ ਲਈ ਆਪਾਂ ਨੇ ਸਿੰਗਲ ਧਾਗਾ ਵਰਤਾਂਗੇ। ਪਹਿਲਾਂ ਇਸ ਜਗ੍ਹਾ ਤੋਂ ਸੂਈ ਨੂੰ ਕੱਢਣਾ, ਜੋ ਆਪਾਂ ਨੇ ਲੰਬੀ ਲਾਈਨ ਬਣਾਈ ਹੈ। ਪਹਿਲਾਂ ਉੱਪਰਲਾ ਟਾਂਕਾ ਲਵਾਂਗੇ, ਇਸ ਨੂੰ ਲੋਕ ਲਾ ਦਾਂਗੇ ਇਸ ਜਗ੍ਹਾ ਤੇ। ਉਸ ਤੋਂ ਬਾਅਦ ਸੇਮ ਉਸੇ ਜਗ੍ਹਾ ਤੇ ਦੁਬਾਰਾ ਫਿਰ ਸੂਈ ਨੂੰ ਲੈ ਕੇ ਜਾਣਾ। ਜਿਹੜਾ ਕੁੰਡੀ ਟਾਂਕਾ ਹੁੰਦਾ, ਇਸ ਨੂੰ ਉੱਪਰ ਨੂੰ ਲੋਕ ਲਾ ਕੇ ਤਾਂ ਆਪਣਾ ਜਿਹੜਾ ਟਾਂਕਾ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਸੇਮ ਇਸ ਤਰੀਕੇ ਨਾਲ ਹੀ ਆਪਾਂ ਪਹਿਲਾਂ ਸੈਂਟਰ ਦੇ ਵਿੱਚ ਟਾਂਕਾ ਲਵਾਂਗੇ। ਨੀਚੇ ਬਿਲਕੁਲ ਉਸਦੀ ਜੜ ਵਿੱਚ ਹੀ ਆਪਣੇ ਸੂਈ ਨੂੰ ਦੁਬਾਰਾ ਤੋਂ ਲੈ ਕੇ ਜਾਣਾ। ਤੁਸੀਂ ਡਬਲ ਧਾਗੇ ਦਾ ਵੀ ਇਸਤੇਮਾਲ ਕਰ ਸਕਦੇ ਹੋਗੇ, ਜੇਕਰ ਤੁਸੀਂ ਥੋੜ੍ਹਾ ਜਿਹਾ ਫਲਾਵਰ ਨੂੰ ਮੋਟਾ ਬਣਾਉਣਾ ਚਾਹੁੰਦੇ ਹੋ, ਯਾਨੀ ਕਿ ਜ਼ਿਆਦਾ, ਤਾਂ ਤੁਸੀਂ ਡਬਲ ਧਾਗੇ ਦਾ ਵੀ ਇਸਤੇਮਾਲ ਕਰ ਸਕਦੇ ਹੋ। ਇਹ ਜੋ ਆਪਾਂ ਧਾਗਾ ਇਸਤੇਮਾਲ ਕਰ ਰਹੇ ਹਾਂ, ਐਂਕਰ ਦੀਆਂ ਐਂਕਰ ਦਾ ਹੁੰਦਾ ਜੀ। ਤੁਸੀਂ ਐਂਕਰ ਦਾ ਧਾਗਾ ਕਹਿ ਕੇ ਕਿਸੇ ਵੀ ਸ਼ੋਪ ਤੋਂ ਖਰੀਦ ਸਕਦੇ ਹੋਗੇ। ਇਹਦਾ ਇਹ ਹੁੰਦਾ ਵੀ ਇਹਦੇ ਕਲਰ ਨਹੀਂ ਫੇਟ ਹੁੰਦੇ, ਕਿਉਂਕਿ ਬਹੁਤ ਵਧੀਆ ਧਾਗਾ ਹੁੰਦਾ ਐਂਕਰ ਦਾ। ਤੁਸੀਂ ਚਾਹੋ ਤਾਂ ਕਢਾਈ ਵਾਲੀਆਂ ਰੀਲਾਂ ਦਾ ਵੀ ਇਸਤੇਮਾਲ ਕਰ ਸਕਦੇ ਹੋਗੇ, ਜਿਸ ਨਾਲ ਆਪਾਂ ਮਸ਼ੀਨੀ ਵਰਕ ਕਰਦੇ। ਜੇਕਰ ਤੁਸੀਂ ਸ਼ਾਈਨਿੰਗ ਵਾਲਾ ਸ਼ਾਈਨਿੰਗ ਵਾਲੀ ਕਢਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਕਢਾਈ ਵਾਲੀਆਂ ਰੀਲਾਂ ਦਾ ਵੀ ਇਸਤੇਮਾਲ ਕਰ ਸਕਦੇ ਹੋ।
ਜੇਕਰ ਤੁਸੀਂ ਬੇਲਾਂ ਬਣਾਉਣੀਆਂ ਜਾਂ ਉਹਨਾਂ ਦਾ ਜੋ ਆਪਣੇ ਕੋਲ ਅੱਡਾ ਹੁੰਦਾ, ਤੁਸੀਂ ਅੱਡੇ 'ਤੇ ਸੂਟ ਲਾ ਕੇ ਆਸਾਨੀ ਨਾਲ ਹੀ ਵਰਕ ਕਰ ਸਕਦੇ ਹੋਗੇ। ਆਪਾਂ ਨੇ ਤਿੰਨ ਫਲਾਵਰ ਬਣਾ ਲਏ ਨੇ, ਚੌਥਾ ਫਲਾਵਰ ਬਣਾ ਰਹੇ ਹਾਂਗੇ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਇਸ ਦੇ ਵਿੱਚ ਆਪਾਂ ਦੋ ਕਲਰ ਪਾਵਾਂਗੇ। ਕੁੰਡੀ ਤੋਪੇ ਦੇ ਟਾਂਕੇ ਨਾਲ ਇਸ ਨੂੰ ਆਪਾਂ ਤਿਆਰ ਕਰ ਰਹੇ ਹਾਂਗੇ। ਜੇਕਰ ਇਹ ਸਿੰਗਲ ਬੂਟੀਆਂ ਪਾਉਣੀਆਂ, ਤੁਸੀਂ ਸਿੰਗਲ ਬੂਟੀਆਂ ਵੀ ਫਰੰਟ ਦੇ ਉੱਪਰ ਬਣਾ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਨਿਡਲ ਵਰਕ ਦਾ ਬਹੁਤ ਜ਼ਿਆਦਾ ਟ੍ਰੈਂਡ ਆ ਅੱਜ ਕੱਲ੍ਹ। ਤੁਸੀਂ ਕੋਈ ਵੀ ਸੂਟ ਘਰ ਬੈਠੇ ਤਿਆਰ ਕਰ ਸਕਦੇ ਹੋਗੇ, ਕਿਉਂਕਿ ਬਹੁਤ ਹੀ ਆਸਾਨ ਆ। ਇਸ ਤਰੀਕੇ ਨਾਲ ਕੋਈ ਵੀ ਆਪਾਂ ਟਾਂਕੇ ਨਾਲ ਕੋਈ ਵੀ ਡਿਜ਼ਾਈਨ ਬਣਾਉਂਦੇ ਆ।
ਜੇਕਰ ਤੁਸੀਂ ਕੋਈ ਵੀ ਟਾਂਕਾ ਸਿੱਖਣਾ ਚਾਹੁੰਦੇ ਹੋ, ਸਾਨੂੰ ਮੈਸੇਜ ਕਰ ਸਕਦੇ ਹੋ, ਕਮੈਂਟ ਕਰਕੇ ਵੀ ਤੁਸੀਂ ਸਾਨੂੰ ਪੁੱਛ ਸਕਦੇ ਹੋਗੇ। ਇਸ ਚੈਨਲ 'ਤੇ ਆਪਣੀ ਸਿਲਾਈ ਦੀ ਵੀਡੀਓ ਵੀ ਆਉਂਦੀ ਹੈ। ਜੇਕਰ ਤੁਸੀਂ ਕੋਈ ਵੀ ਸਿਲਾਈ ਦੀ ਜਾਣਕਾਰੀ ਲੈਣੀ ਹੈ, ਘਰ ਬੈਠੇ ਸਿਲਾਈ ਸਿੱਖਣਾ ਚਾਹੁੰਦੇ ਹੋ, ਉਹ ਵੀ ਤੁਸੀਂ ਸਿੱਖ ਸਕਦੇ ਹੋ। ਆਪਣੇ ਫ੍ਰੀ ਕੋਰਸ ਵੀ ਪਾਇਆ ਹੋਇਆ ਸਿਲਾਈ ਦਾ। ਜਿਹੜੀਆਂ ਸਾਡੀਆਂ ਭੈਣਾਂ ਬਿਲਕੁਲ ਅਣਜਾਣ ਨੇ, ਉਹ ਵੀ ਬਹੁਤ ਆਸਾਨ ਤਰੀਕੇ ਨਾਲ ਸਿਲਾਈ ਕਢਾਈ ਸਿੱਖ ਸਕਦੀਆਂ ਨੇ। ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਲਈ ਅਸੀਂ ਬਹੁਤ ਸੋਹਣੀਆਂ ਵੀਡੀਓ ਲੈ ਕੇ ਆਉਂਦੇ ਹਾਂ, ਬਹੁਤ ਹੀ ਆਸਾਨ ਤਰੀਕੇ ਨਾਲ ਸਮਝਾਉਂਦੇ ਨੇ, ਬਿਲਕੁਲ ਪੰਜਾਬੀ ਦੇ ਵਿੱਚ। ਇਹ ਆਪਣੇ ਚਾਰੇ ਫਲਾਵਰ ਬਣ ਕੇ ਤਿਆਰ ਨੇ। ਹੁਣ ਇਸਦੇ ਆਪਾਂ ਅੰਦਰ ਸੈਂਟਰ ਦੇ ਵਿੱਚ ਡਿਜ਼ਾਈਨ ਬਣਾਵਾਂਗੇ। ਪਹਿਲਾਂ ਸੈਂਟਰ ਦੇ ਵਿੱਚ ਆਪਾਂ ਸੂਈ ਨੂੰ ਲੈ ਕੇ ਆਵਾਂਗੇ। ਇਸ ਨੂੰ ਵੀ ਆਪਾਂ ਕੁੰਡੀ ਟਾਂਕੇ ਨਾਲ ਹੀ ਤਿਆਰ ਕਰਾਂਗੇ। ਬਿਲਕੁਲ ਸੈਂਟਰ ਦੇ ਵਿੱਚ ਸੂਈ ਨੂੰ ਦੁਬਾਰਾ ਲਿਆ ਕੇ ਦੁਬਾਰਾ ਫਿਰ ਉਸੇ ਜਗ੍ਹਾ 'ਤੇ ਲੈ ਕੇ ਜਾਣਾ। ਇਸਦੇ ਆਪਾਂ ਅੱਠ ਟਾਂਕੇ ਬਣਾਵਾਂਗੇ।
ਇਸ ਤਰੀਕੇ ਨਾਲ ਆਪਣਾ ਫਲਾਵਰ ਬਣ ਕੇ ਤਿਆਰ ਹੋਊਗਾ। ਸੇਮ ਇਸ ਤਰੀਕੇ ਨਾਲ ਆਪਾਂ ਇਹ ਫਲਾਵਰ ਤਿਆਰ ਕਰ ਲਈਏ। ਉਸ ਤੋਂ ਬਾਅਦ ਤੁਹਾਨੂੰ ਦਿਖਾਉਣਾ, ਡਿਜ਼ਾਈਨ ਆਪਣਾ ਬਹੁਤ ਸੋਹਣਾ ਬਣ ਕੇ ਤਿਆਰ ਹੋਊ। ਬਹੁਤ ਹੀ ਆਸਾਨ ਤਰੀਕੇ ਨਾਲ ਡਿਜ਼ਾਈਨ ਬਣ ਰਿਹਾ ਆਪਣਾ। ਇਸ ਤਰੀਕੇ ਨਾਲ ਤੁਸੀਂ ਕੋਈ ਵੀ ਸੂਟ ਦੇ ਉੱਪਰ ਇਹ ਡਿਜ਼ਾਈਨ ਨੂੰ ਤਿਆਰ ਕਰ ਸਕਦੇ ਹੋਗੇ। ਇਹਦੇ ਵਿੱਚ ਆਪਾਂ ਨੇ ਕੁੰਡੀ ਤੋਪੇ ਦਾ ਇਸਤੇਮਾਲ ਕਰਿਆ ਡਿਜ਼ਾਈਨ ਦੇ ਵਿੱਚ।
ਹੇਠਾਂ ਤਾਂ ਆਪਾਂ ਨੂੰ ਚੰਗੀ ਤਰ੍ਹਾਂ ਪੱਕਾ ਕਰਨਾ ਚਾਹੀਦਾ ਤਾਂ ਕਿ ਆਪਣਾ ਵਰਕ ਬਿਲਕੁਲ ਵੀ ਖਰਾਬ ਨਾ ਹੋਵੇ। ਦੇਖੋ ਤੁਸੀਂ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਜੀ। ਆਪਣੇ ਫਲਾਵਰ ਦਾ ਡਿਜ਼ਾਈਨ ਬਣਾਇਆ ਕੁੰਡੀ ਤੋਪੇ ਦਾ। ਤੁਸੀਂ ਇਹਦੀਆਂ ਕਲੀਆਂ ਬਹੁਤ ਸੋਹਣੀਆਂ ਬਣਾ ਸਕਦੇ ਹੋ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।